ਫਿਰ ਉਹਦੇ ਵਾਸਤੇ ਹੀ ਸਤਾਈ ਹਜ਼ਾਰ ਰੁਪਏ
ਦੂਈ ਦਾ ਮੈਂ
ਚੌਵੀ ਦੀ ਚੌਵੀ ਦੀ
ਦੀ।
ਕਹਾ ਮੈਂ ਚੌਵੀ ਤੋਂ ਕਹਾ ਮੈਂ ਪੈਸੇ ਨਾ ਕੋਈ
ਬਿੱਲ
ਨਹੀਂ,
ਚੌਵੀ ਤੋਂ ਗਾਹਾਂ ਉਹਨੇ ਪੈਸਾ ਨਹੀਂ ਕੋਈ ਦੇਣਾ।
ਬਸ ਕੋਈ ਚੱਕਰ ਨਾ ਨਾ,
ਫੇਰ ਕਹੂੰ ਫਿਰ ਮੈਂ ਟੰਬਾ ਹੜ ਗਈ ਹੂੰ।
ਹਾਂ, ਟੰਬਾ ਖੜਕੀ ਜਾਊ
ਟੰਬਲ ਦਾ ਨਾ ਹੀ ਕੰਮ ਕਰਿਆ ਨਹੀਂ ਹੋਵੇ ਕੋਈ ਚੱਕਰ
ਨਾ। ਹੋ ਗਈ ਜੀ, ਹੋ ਗਈ, ਹੋ ਗਈ,
ਜੇ ਚੌਵੀ ਹਜ਼ਾਰ ਮੈਂ
ਨਹੀਂ। ਮੈਂ
ਹੋ ਗਈ ਬਸ। ਗੱਲ ਸੁਣ ਲੈ ਮੇਰੀ, ਸਾਰਿਆਂ 'ਚ Live sauda ਹੋਇਆ ਕਿਉਂ ਜੀ?
ਥੋੜਾ ਬਾਬਾ
ਹਾਂ,
ਝੂਠ ਨਾ ਬੋਲੀਏ ਨਾ, ਸਾਨੂੰ ਲੋੜ ਹੈ। ਕੱਲ ਨੂੰ ਫੇਰ ਗੁ- ਗੱਲ ਉੱਤੇ ਆਊਗੀ। ਪੱਚੀ ਹਜ਼ਾਰ ਦੀ ਸੀ ਲੈ ਕੇ ਆਏ ਤੇਰੇ ਵਾਸਤੇ, ਸਾਨੂੰ ਜੋ ਮਰਜ਼ੀ ਖੁਸ਼ੀ ਤੋਂ ਦੋਵਾਂ ਨੂੰ ਦੇ ਦੇ। ਆ ਚੱਕ ਸਾਈ।
ਕਹਿੰਦਾ ਲੈਂਦਾ ਨਹੀਂ ਰਾਜੂ। ਉਹ ਰਾਜੂ
ਉਹ ਲੈਂਦਾ ਨਹੀਂ।
ਕਰਾ ਕਾ ਵਗ ਗਿਆ ਤੇਰੇ ਮੁੰਡੇ ਨੂੰ ਫੋਨ ਕਰਾਈ ਤੇਰੇ ਮੁੰਡੇ ਨੂੰ।
ਆਦਾ ਕਹਿੰਦਾ ਲੈਂਦਾ ਨਹੀਂ।
ਉਹ ਮੈਂ
ਓਏ ਗੱਲ ਸੁਣਾ, ਐਡਾ ਵਪਾਰੀ ਤੂੰ, ਹੁਣ ਤੂੰ ਮਾੜੀ ਜਿਹੀ ਗੱਲ ਪਿੱਛੇ ਕਿਉਂ ਭੱਜਦਾ?
ਉਰੇ ਆ, ਉਰੇ ਆ, ਕੋਲੇ ਹੋ ਉੱਥੇ। ਲੋਕਾਂ ਨੂੰ ਦਵਾਉਣਾ ਹੁਣ ਅੱਜ ਲਾਇਆ ਬੱਕਰੀ ਨੂੰ।
ਤੂੰ ਆਖਣਾ ਕਿ ਐਂ ਤਾਂ ਬੱਕਰੀ ਪਾਸ ਕਰ ਲਈ, ਹੁਣ ਕਹਿੰਦਾ ਤੂੰ ਮੈਂ ਲੈਂਦਾ ਨਹੀਂ ਪੈਸੇ ਨਹੀਂ।
ਚਲੋ ਕੋਈ ਨਾ, ਆਪਣੇ ਘਰ ਚ
ਇੱਕ ਦੋ ਦਿਨਾਂ ਨੂੰ ਪੈਸੇ ਦੇ ਦੀ ਨੂੰ, ਜੇ ਤਾਂ ਤੇਰੇ
ਕੋਈ ਚੱਕਰ ਨਹੀਂ,
ਜੇ ਤੇਰੇ ਨਹੀਂ ਬਣਦੇ ਇੱਕ ਦੋ ਦਿਨਾਂ ਨੂੰ ਅਗਲੇ ਨੇ, ਜੇ ਤੈਨੂੰ ਜਾਣਦਾ ਤਾਂ ਕਰ ਲੈ।
ਨਾ ਨਾ ਕੋਈ ਚੱਕਰ
ਹੈ ਤਾਂ ਆਪਣੀ ਸ਼ਗੀਰੀ ਵਾਲਾ।
ਨਹੀਂ ਨਹੀਂ ਕੋਈ ਚੱਕਰ ਨਹੀਂ, ਉਹਨੂੰ ਕਹਤੇ ਲੈ ਜਾ, ਕੋਈ ਚੱਕਰ ਨਹੀਂ ਲੱਗੀ
ਤੈਨੂੰ ਜਾਣਦਾ ਮੈਂ ਮੈਂ ਤਾਂ ਜ਼ਿੰਮੇਦਾਰ ਨਹੀਂ ਅਗਲੇ ਦਾ, ਇਹਨਾਂ ਨੇ ਮਿੱਠੂ ਜਾਣ
ਨਾ। ਉਹ ਤੈਨੂੰ ਆਪਾਂ ਕਹਿੰਦੇ ਨਹੀਂ ਜ਼ਿੰਮੇਵਾਰ ਹੋ, ਹੋਰ ਦੱਸ।
ਫਿਰ ਕਰੀਏ। ਓਏ ਕਹਿੰਦਾ ਪੈਸਿਆਂ ਦਾ ਖਰਚ
ਮੈਂ ਤਾਂ ਕਿ ਮੈਂ ਸਾਰੇ ਹਵਾ ਕਿਰਾ ਕੇ ਲੈ ਜਾ, ਇਹ ਮੈਨੂੰ ਕੁਛ ਕਹਿੰਦੀ ਨਹੀਂ ਇਹ।
ਲੈ ਬਈ, ਅਠਾਰਾਂ ਹਜ਼ਾਰ ਦੀ ਕਹਿੰਦਾ। ਫਿਰ ਰਸਤਾ ਮੈਨੂੰ ਪੁੱਛ ਕੇ ਦੱਸ ਦੇ, ਕੰਨ 'ਚ ਪਰਾਂ ਹੋ ਜਾਵੇ।
ਪਰ ਉਹਦੇ ਕਹਿਣ ਨੂੰ ਦੱਸਣਾ ਨਹੀਂ, ਸਾਰਿਆਂ ਨੂੰ ਪਤਾ ਲੱਗੇ।
ਓਏ ਇੱਧਰ ਨੂੰ ਤੀਹ ਦਾ ਮੰਗਦਾ ਹੀ ਐ।
ਤੀਹ ਹਜ਼ਾਰ ਰੁਪਏ ਘਟਾ ਮੈਂ ਤਾਂ, ਹੋਰ ਘੱਟ ਦੇ ਦੇ ਯਾਰ ਬਸ।
ਉਹਦੇ ਮੇਮਣੇ ਕਿਹੜੇ ਨੇ ਓਏ?
ਮੇਮਣੇ ਨਾਲ ਲਵੇਂਗਾ?
ਉਹ ਮੇਮਣੇ ਦਿਖਾ ਕਿਹੜੇ ਨੇ?
ਮੇਮਣਾ ਉਹ ਕਾਲੀਆਂ ਜਿਹੀਆਂ ਪੱਠਾਂ ਵਿੱਚ ਦੋ।
ਆ ਫੜੀਏ ਥੱਲੇ ਫੱਟਾ ਜਾ।
ਇਹਦੇ ਉੱਤੋਂ ਦੀ ਕਿੱਥੇ ਚੜੇਗਾ ਤੂੰ? ਹਾਂ, ਇਹਦਾ ਨਾ ਗਾਲ ਉਹ ਕਰ
ਉਹ ਮੇਮਣੇ ਜਦੋਂ ਮਾਰੇ ਜੇ ਨਾ ਓਏ, ਮੇਮਣੇ ਜਦੋਂ ਮਾਰੇ ਜੇ ਮੇਮਣੇ ਨੇ।
ਮੈਂ ਇਹਦੇ ਮੇਮਣੇ ਦਾ ਕਰੂੰ ਆ, ਮੇਮਣੇ ਦਾ ਹੋਰ ਬੱਕਰੀ ਦੀ ਆ।
ਬਾਈ ਦੀ ਬਾਈ ਦੀ
ਨਹੀਂ ਚੱਲ ਹੋਰ ਆ ਫਿਰ ਇਹਦੇ ਥੱਲੇ ਝੁਕਾਉਣਾ, ਮੈਂ ਤੈਨੂੰ ਦੱਸਿਆ ਹੈਗਾ।
ਕਿਵੇਂ ਇਹ ਮੇਮਣੇ ਲਾ ਕੇ ਦੂ ਯਾਰ। ਰੱਖ ਜੋੜ ਹੋ ਗਿਆ,
ਮੈਂ ਕਿਹੜਾ ਤੈਨੂੰ ਆਖਿਆ ਵੀ ਇਹਦੀ ਹੈ?
ਲੈੜੀ ਵੀਹ ਦੀ ਦੇ।
ਨਹੀਂ ਵੀਹ ਦੀ ਚੱਲਣੀ
ਰੱਖ ਜੋੜ ਹੋ ਗਿਆ ਭਾਈ।
ਹਾਂ,
ਮੈਂ ਕਿ ਹੋਰ ਕਿਤੇ ਨੇ ਲਾਏ ਹੋਏ
ਕਹੀ ਨਾ ਜਾਂਦਾ ਉਹ।
ਹੋਰ ਵੀ ਮੈਂ ਤੈਨੂੰ ਮੈਂ ਕਦੋਂ ਆਖਿਆ ਵੀ ਤੈਨੂੰ ਇਹਦੇ ਆ?
ਨਾ ਬਈ ਕੁੱਤਾ ਕੇ
ਵੀਹ ਦੀ ਦਿੰਨਾ, ਇੱਕੀ ਦੀ
ਨਹੀਂ ਚੱਲਣੀ, ਨਹੀਂ ਚੱਲਣੀ
ਕਿਉਂ?
ਰਹਿਣ ਦੇ ਬਸ ਯਾਰ, ਮੈਂ ਨਹੀਂ ਚੱਲਣੀ ਬੱਕਰੀ ਯਾਰ, ਕੋਈ ਪਾਈ ਜਾਂਦਾ ਕੌਣ ਮਾਰਦਾ ਯਾਰ ਰਾਜੂ
ਬਾਈ ਦੀ ਦਿੰਨਾ,
ਹੈਂ?
ਸਾਢੇ ਬਾਈ ਦੀ, ਸਾਢੇ ਬਾਈ ਦੀ।
ਨਾ।
ਕੱਲ ਮਾਰੇ ਨਾ ਓਏ,
ਬੱਕਰੀ ਲੈ ਕੇ ਨੇ ਅਠਾਈ ਹਜ਼ਾਰ ਰੁਪਏ ਦੀ ਆ।
ਲੈ ਬੱਕਰੀ ਲੈ ਕੇ ਜਾਣੀ ਹੈ ਤੇਈ ਹਜ਼ਾਰ ਰੁਪਈਏ ਦੀ ਹੈ ਬਸ ਬਸ
ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਣੀ,
ਸਾਢੇ ਤੇਈ ਦੀ,
ਉਹ ਰਹਿਣ ਦੇ।
ਨਹੀਂ ਨਹੀਂ ਚੱਲਦੀ, ਨਾ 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 ਮੈਂ ਨਹੀਂ ਚੱਲਦੀ।
ਚੌਵੀ ਦੀ ਹੋ ਗਈ ਬਸ। ਚੱਲ ਫੜ ਓਏ, ਫੜ ਫੜ। ਹੋ ਗਈ ਬਸ।
ਉਹ ਨਹੀਂ ਨਹੀਂ
ਨਾ ਮਾਰ ਗਰੀਬ ਵਿਅਕਤੀ ਦਾ
ਸਦੀਕ ਨੂੰ ਦਵਾਤੀ ਬੱਕਰੀ।
ਨਹੀਂ ਚੱਲ।
ਤੇਰਾ ਸਕੀਰੀ ਆ ਰਿਸ਼ਤੇਦਾਰ ਹੈ।
ਫਿਰ ਕਹਿ ਤਾਂ ਦਿੱਤਾ ਨੂੰ ਜਾਂ ਸਤਾਈ ਹਜ਼ਾਰ ਦੀ ਲੈ ਜਾ ਬਸ, ਉਹਦੇ ਵਾਸਤੇ ਹੀ
ਬਸ ਮੰਨ ਜਾ। ਬਿਲਕੁਲ ਨਹੀਂ, ਬਿਲਕੁਲ ਨਹੀਂ।
ਨਾ ਨਾ ਭਾਈ ਦੂਈ ਦਾ ਮੈਂ
ਫਿਰ ਉਹਦੇ ਵਾਸਤੇ ਹੀ ਸਤਾਈ ਹਜ਼ਾਰ ਰੁਪਏ ਦੀ।
ਚੌਵੀ ਦੀ ਚੌਵੀ ਦੀ ਬਿੱਲ
ਕਹਾ ਮੈਂ ਚੌਵੀ ਤੋਂ ਕਹਾ ਮੈਂ ਪੈਸੇ ਨਾ ਕੋਈ
ਨਹੀਂ,
ਚੌਵੀ ਤੋਂ ਗਾਹਾਂ ਉਹਨੇ ਪੈਸਾ ਨਹੀਂ ਕੋਈ ਦੇਣਾ।
ਬਸ ਕੋਈ ਚੱਕਰ ਨਾ
ਫੇਰ ਕਹੂੰ ਫਿਰ ਮੈਂ ਟੰਬਾ ਹੜ ਗਈ ਹੂੰ।
ਹਾਂ, ਟੰਬਾ ਖੜਕੀ ਜਾਊ
ਨਾ, ਟੰਬਲ ਦਾ ਨਾ ਹੀ ਕੰਮ ਕਰਿਆ ਨਹੀਂ ਹੋਵੇ ਕੋਈ ਚੱਕਰ
ਨਾ। ਹੋ ਗਈ ਜੀ, ਹੋ ਗਈ, ਹੋ ਗਈ,
ਜੇ ਚੌਵੀ ਹਜ਼ਾਰ ਮੈਂ
ਨਹੀਂ। ਮੈਂ ਨਹੀਂ ਚੱਲਣੀ, ਨਾ
ਹੋ ਗਈ ਬਸ, ਹੋ ਗਈ।
ਹਾਂ ਚੌਵੀ ਤੋਂ ਕਹਾ ਮੈਂ ਪੈਸੇ ਨਹੀਂ ਦੇਣਾ ਹੈਗਾ।
ਨਹੀਂ ਚੱਲਦੀ, ਨਾ ਨਾ ਨਾ।
ਓਏ ਹੋ ਗਈ।
ਸਤਾਈ ਹਜ਼ਾਰ ਰੁਪਏ ਦੀ ਪੌੜੀ ਲੈ ਜਾਓ, ਨਹੀਂ ਪੌੜੀ ਨਹੀਂ।
ਉਹ ਰੱਖ ਲੈ ਕੋਈ ਨੀ ਯਾਰ, ਰਹਿਣ ਦੇ, ਤੂੰ ਆਪਣਾ ਘਰ ਦਾ ਬੰਦਾ ਯਾਰ।
ਨਹੀਂ ਨਹੀਂ, ਸਤਾਈ ਦੀ ਪੌਦੀ ਲੈ ਜਾ ਫੜ ਕੇ।
ਉਹ ਯਾਰ ਫੜਾ ਦੇ।
ਹੈ
ਉਹ ਨਹੀਂ ਯਾਰ, ਰਾਜੂ ਹੋਰੀ ਕਰੀ ਜਾਂਦਾ ਤੂੰ ਗੱਲਾਂ ਯਾਰ, ਕਹਾ ਮੈਂ ਕਿੱਥੇ ਕੋ ਬੱਚੂ ਯਾਰ।
ਸਤਾਈ ਹਜ਼ਾਰ ਰੁਪਏ ਦੀ ਕਹਤਾ ਤੈਨੂੰ, ਪੌਦੀ ਦਾ ਲੈ ਜਾ ਫੜ ਕੇ।
ਦੇ ਦੇ ਚੌਵੀ।
ਨਾ ਉਹਨਾਂ ਨੂੰ ਬਣਾ ਮਾੜੀ ਰਾਇਤਾ ਕਰ ਲੈ।
ਨਹੀਂ, ਕਾਹਨੂੰ ਕਰਨਾ ਰਹਿ, ਉਹਦਾ ਪੈਸੇ ਖੋਹੂਗਾ ਮੈਥੋਂ ਯਾਰ।
ਰਾਏ ਉਹਦੇ ਨਾਲ ਰਾਏ ਕਰਕੇ ਦੋ, ਮੇਰਾ ਤਾਂ ਦਿਲ ਟਿਕਾਣੇ 'ਚ ਕੋਈ ਚੱਕਰ ਨਹੀਂ। ਨਹੀਂ ਖੋਂਦਾ,
ਉਹ ਮੈਂ ਨਹੀਂ ਚੱਲਣੀ ਬੱਕਰੀ ਫਿਰ ਮਗਰੋਂ।
ਫੜੇ ਚਾਰ ਸਾਢੇ ਚੌਵੀ ਦੀ,
ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਦੀ। ਨਾ ਨਾ ਨਾ,
ਉਹ ਮੈਂ ਨਹੀਂ,
ਪੱਚੀ ਦੀ ਦਿੰਨੇ ਬਾ ਨਿਬੜ ਗਈ।
ਨਹੀਂ ਚੱਲਦੀ, ਨਹੀਂ ਚੱਲਦੀ।
ਲੈ ਜਾ ਓਏ, ਓਏ ਨਿਬੜ ਗਈ ਯਾਰ, ਲੈ ਜਾ ਲੈ ਜਾ, ਲਾ ਮੇਮਨੇ ਲਾ
ਚੱਲ ਬਸ।
ਲੈ ਜਾ ਲੈ।
ਲਾ ਮੇਮਨੇ ਉੱਥੇ ਲੈ ਕੇ ਚੱਲ।
ਮੈਂ ਨਾ ਬੱਕਰੀ ਨੂੰ ਲੋਕ ਨਾ
ਮੇਮਣੇ ਦਾ ਫੜ ਕੇ ਚੰਗਾਉਣੀ ਪੈਂਦੀ।
ਪੱਚੀ ਹਜ਼ਾਰ ਦੀ ਹੋ ਗਈ।
ਮੈਂ ਤੈਨੂੰ ਕਦੋਂ ਕਹਿਣਾ ਵੀ ਮੇਮਣੇ ਦੇ ਆ
ਉਹ ਜਾ ਤੂੰ ਲਾ ਯਾਰ ਮੇਮਨੇ ਲਾ, ਲਾ ਥੱਲੇ ਮੇਮਨੇ ਲਾ, ਲਿਆ ਲਾ ਕੇ ਛੱਡਣਾ ਛਡਾ ਕੇ ਆ, ਕੋਈ ਤਾਂ ਕਰਾਂਗੇ ਤੇਰਾ ਖੱਬਾ ਸੱਜਾ।
ਫਿੱਟਾ ਲਿਆ ਨਹੀਂ ਫਿੱਟ ਸਾਡੇ ਇੱਧਰ।
ਹੋਰ ਆ ਜਾ, ਲਿਆ ਲਿਆ
ਬੱਕਰੀ ਫੜੀ, ਐ ਨੂੰ ਕਰੀ।
ਨਹੀਂ ਵੀ ਮੈਂ
ਫੜ ਕੇ ਚੰਗਾਉਣੀ ਪੈਂਦੀ ਹੈ ਤਾਂ ਤੈਨੂੰ ਕਹੀ ਦਿੱਤਾ ਵੀ ਬੱਕਰੀ ਹੋਰ ਦੇ ਆ।
ਉਹ ਚੰਗਾ ਦੂਗਾ ਫੜ ਕੇ ਲੈ ਕੇ ਚੱਲ ਓਏ, ਛੋਟੀ ਲਿਆ ਓਏ, ਮੈਂ ਚੱਕ ਕੇ ਛੋਟੀ ਮੈਂ ਚੱਲ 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 ਹੱਕ ਕੇ ਨੂੰ ਕਰਦੇ ਆ ਕੋਈ ਹੀਲਾ ਤੇਰਾ।
ਸਾਡੇ ਕੋਲ ਵੇਚ ਰੱਖ
ਬਾਬੇ ਰਾਜੂ ਨੂੰ ਦੇ, ਤੇਰੇ ਵਾਸਤੇ ਤੇ ਲਿਆ ਪੱਟ ਕੇ ਲਿਆ ਤੋਹਫਾ, ਹੋਰ ਤੋਹਫਾ ਪੱਟ ਕੇ ਲਿਆ ਆ ਜਾ।
ਮੈਂ ਹੁਣੇ ਚੱਕੀ ਆ।
ਉਹ ਲਿਆ ਉਰਾਂ ਲਿਆ ਤੂੰ, ਓਏ ਉਰਾਂ ਲਿਆ ਯਾਰ।
ਆਇਆ ਤੈਨੂੰ ਲੈ ਕੇ ਦਿੱਤੀ ਬੱਕਰੀ
ਓਏ ਨਹੀਂ ਕਾਹਨੂੰ ਲੈ ਕੇ ਦੇ। ਸਤਿ ਸ੍ਰੀ ਅਕਾਲ ਬਾਬੇ, ਲੈ ਕੇ ਦਿੱਤੀ ਹੈ ਜਿਹਨੂੰ ਦਿੱਤੀ ਹੈ। ਚੱਕੋ ਬਾਬੇ ਰਾਜੂ ਹਾਂ ਪਾ ਇਹਦੇ ਬੂਟੇ ਤੇ ਉਰੇ ਬਾੜ ਦੇ ਬੱਕਰੀ ਚੱਕ ਮੈਂ ਮੇਰੇ ਆ ਫੜ।
ਨਹੀਂ ਵੀ
ਗੱਲ ਸੁਣ ਲੈ ਮੇਰੀ, ਸਾਰਿਆਂ 'ਚ Live sauda ਹੋਇਆ ਕਿਉਂ ਜੀ?
ਅਗਲਾ ਬਾਈ ਪਰ
ਹਾਂ,
ਝੂਠ ਨਾ ਬੋਲੀਏ ਨਾ ਸਾਨੂੰ ਲੋੜ ਹੈ, ਕੱਲ ਨੂੰ ਫੇਰ ਗੁ- ਗੱਲ ਉੱਤੇ ਆਊਗੀ। ਪੱਚੀ ਹਜ਼ਾਰ ਦੀ ਸੀ ਲੈ ਕੇ ਆਏ ਤੇਰੇ ਵਾਸਤੇ, ਸਾਨੂੰ ਜੋ ਮਰਜ਼ੀ ਖੁਸ਼ੀ ਤੋਂ ਦੋਵਾਂ ਨੂੰ ਦੇ ਦੇ। ਆ ਚੱਕ ਸਾਈ ਰੜ ਤੇਰੀ ਸਾਈ, ਹਾਂ ਤੇਰੇ ਵਾਸਤੇ ਲੈ ਕੇ ਆਏ ਬੱਕਰੀ, ਉਹ ਬੰਦੇ ਤੁਹਾਡੀ ਖੋਰ ਤੋਂ।
ਆ ਲੋ ਜੀ ਹਮੋ ਬੱਕਰੀ।
ਹਾਂ ਸਾਮ ਐਂ ਕੱਢਾਂਗੇ ਅਸੀਂ ਹੌਲੀ ਹੌਲੀ ਇੱਕ ਇੱਕ ਦੋ ਦੋ ਜਾ ਕੇ ਸਾਰਿਆਂ ਨੂੰ ਪੁੱਛ ਲੈ ਕਿਉਂ ਵੀ ਮੈਂ ਬਾ ਆਹ ਵਿੱਚੋਂ ਕਢਾ ਲੈ ਵੀਡੀਓ, ਗਲਤ ਗੱਲ ਨਹੀਂ ਕਰਦੇ।
ਨਾ ਦੇ ਦੇ ਵਿੱਚ ਹੈਗਾ ਬੱਚੇ।
ਬੱਚੇ ਦੇ ਮਗਰ ਲਾਏ ਵੇ ਇਹਦੇ ਨੇ।
ਹਾਂ ਹਾਂ ਲਾਏ ਹੋਏ।
ਹਾਂ ਹਾਂ ਉਹ ਤਾਂ ਵਿੱਚ ਹੋਈ ਹੈ ਗੱਲ, ਕਹਿੰਦਾ ਫੜ ਕੇ ਜਗਾਉਣਾ ਵੀ ਠੀਕ ਹੈ ਗੱਲ, ਸਾਰੀ ਗੱਲ ਹੋਈ ਹੈ। ਮੈਂ ਕਿਹਾ ਉਹਨੂੰ ਸਾਰਾ ਕੁਝ ਦੇਵਾਂਗੇ ਅਸੀਂ ਯਾਰ, ਸਾਡੀ ਮੰਨਦਾ ਵੇਚਾਂਗੇ ਵਧੀਆ ਅਸੀਂ, ਇੱਥੇ ਨਹੀਂ ਵੇਚੂ ਤੁੰਗਲੀ ਵੇਚਾਂਗੇ ਕਿਉਂ ਜੀ?
ਹਾਂ ਹਾਂ
ਬੱਕਰੀ 'ਚ ਕੋਈ ਘਾਟ ਨਹੀਂ, ਪਾਸ ਕਰਕੇ ਲਿਆ ਕਈ ਲੈਂਦੇ ਤੇ ਬੱਕਰੀ ਨੂੰ, ਪਰ ਅਸੀਂ ਰੋਕ ਤੇ ਵੀ ਖੜ ਜਾ ਯਾਰ, ਸਾਡਾ ਬੰਦਾ ਨੇ ਘੰਟਾ ਮੱਥਾ ਮਾਰ ਕੇ ਗਿਆ ਮਾ ਕਿਤੇ ਤਾਂ ਵਿਕੂਗੀ ਇਹ, ਸਾਰਾ ਕੁਝ ਹੋਊਗਾ ਨਾ।
ਇੱਥੇ ਨਾ ਵੀ ਕੋਈ ਤਾਂ ਸਾਲ ਨੂੰ ਬਣੇ ਉੱਥੇ ਵਿਕ ਜੂ ਕੰਜਰਾ। ਕਿਉਂ ਵੀ ਬਾਬਾ, ਇੱਥੇ ਨਾ ਵੀ ਕਿ ਇੰਦਗੜ ਵਿਕ ਜੂਗੀ। ਇਹ ਹਾਂ, ਤੁੰਗਲੀ ਨਾ ਵੀ ਕਿ ਇੰਦਗੜ ਵਿਕ ਜੂ ਜਾ ਕੇ।
ਝੋਲਾ ਦੇ, ਝੋਲਾ ਦਾ ਦੇ, ਝੋਲਾ ਦਾ ਦੇ।
ਉਹ ਸਾਰਾ ਬਿਕੂ ਯਾਰ ਅਗਲੇ ਕਿਤੇ ਦੀ।
ਟੈਟ ਕਰ ਲੈ ਕੰਮ ਕੱਲੀ ਬੱਕਰੀ ਦਾ।
ਕੁਛ ਨਹੀਂ ਹੋਇਆ, ਜਿਹੜਾ ਹੋ ਗਿਆ ਹਵਾ ਗਿਆ, ਖਬਾੜ ਅੱਗੇ ਗੇੜੇ ਅਸੀਂ ਕਿਉਂ ਵੀ
ਹੂੰ
ਤੇਰੇ ਪਿੱਛੇ ਤਾਂ ਪੂੰਛ ਤੜਾ ਕੇ ਮਰ ਗਏ ਉੱਥੇ।
ਉਹ ਸਾਰੇ ਮੁੱਕ ਕੱਢਣੇ ਨੇ, ਹਾਂ, ਕੱਲੀ ਕੱਲੀ ਕਰ ਕੱਢਾਂਗੇ ਤੇਰੇ ਬਾਅਦ।
ਕੱਲੀ ਕੱਲੀ ਗੱਲ ਦੀ ਉਹਦੇ ਨਖਾਰ ਕਰ ਲਈ, ਕਿੰਨੀ ਪੰਚਾਇਤ ਖੜੀ ਦੀ। ਝੂਠ ਨਹੀਂ ਬੋਲਦੇ, ਕਹਿ ਕੇ ਤੇਥੋਂ ਰੋਟੀ ਲੈ ਲਾਂਗੇ।
ਨਹੀਂ ਚਲੋ, ਝੂਠ ਦਾ ਕੀ ਮਾਰੋਗੇ ਇੰਨੇ ਬੰਦੇ ਸ਼ਬਦਾਂ ਦਾ ਝੂਠ
ਕਿਉਂ ਜੀ? ਐਵੇਂ ਸ਼ਿੰਗਾਰ ਅਸੀਂ ਕਹਿ ਦਈਏ ਛੱਬੀ ਦੀ ਲਿਆ
ਹਾਂ, ਨਾ ਲੈ ਚੱਲਦਾ
ਤੇ ਫੇਰ ਕਿਤੇ ਪਤਾ ਨਹੀਂ ਲੱਗੂ ਉੱਥੇ।
ਸਤਾਈ ਦੀ।
ਨਾ ਨਾ
ਹਾਂ, ਗੱਲਾਂ ਗਲਤ ਨਹੀਂ ਕਰਦੇ ਅਸੀਂ, ਕੱਲ ਨੂੰ ਲੰਬੇ ਸਮੇਂ ਵਰਤਣਾ ਲੋਕਾਂ ਨਾਲ।
ਮੈਂ ਤਾਂ ਉਦੋਂ ਪਤਾ ਲੱਗ ਜੂ ਸਾਨੂੰ ਵੀ ਕਿੰਨੀ ਦਿੱਤੀ।
ਮਹਾ।
ਹਾਂ, ਕਹਿ ਕੇ ਰੋਟੀ ਖਾਣੀ ਹੈ। ਕਿਉਂ ਜੀ? ਚਾਰ
ਹੂੰ।
ਉਹ ਸਹੀ, ਆਪਾਂ ਨੂੰ ਇੱਕ ਮਿੰਟ ਦਾ
ਰੁਪਈਏ ਦੇ ਕੇ ਆਈਏ ਭਾਈ ਉਹਦੇ।
ਹੋਰ ਨਾ ਝੂਠੇ ਵੀ ਨਹੀਂ ਮਾਰਦੇ, ਉਹ ਵੀ ਨਹੀਂ ਮਾਰਦੇ।
ਹੋਇਆ ਕਿਉਂ? ਨਹੀਂ ਨਹੀਂ, ਝੂਠ ਤਾਂ ਕਾਹਨੂੰ ਕਹਿੰਦਾ ਵੀ ਇੱਥੇ ਇੰਨੀ ਮੰਡੀ ਥੋੜਾ ਝੂਠ।
ਅਸੀਂ ਝੂਠ ਨਹੀਂ ਬੋਲਣ ਵਾਲੇ ਬੰਦੇ, ਇਹਨੂੰ ਪਤਾ ਹੈ ਬਾਬੇ ਨੂੰ ਵੀ ਇਹ ਝੂਠ ਬੰਦੇ ਬੋਲਦੇ ਨਹੀਂ।
ਚਲ ਕੋਈ ਮੈਂ ਤੂੰ ਪੈਸੇ ਦੇ ਕੀ ਲੈ ਬਾਬਾ,
ਚੱਲ ਪੈਸੇ ਦੇ ਕੇ ਆਈਏ। ਮੈਂ ਉਹਨੂੰ ਇਹ ਨਹੀਂ ਕਿਹਾ, ਮੈਂ ਕਿਹਾ ਉਹ ਘੰਟਾ ਬੰਦੇ ਦੀ ਤਾਂ ਕੁਛ ਰੱਖੀ ਉਹਦੀ ਵਿਚਾਰੇ ਦੀ, ਐ ਨਹੀਂ ਕਿਹਾ ਵੀ ਉਹ ਲੈਂਦਾ, ਮੈਂ ਤਾਂ ਹੁਣ ਅਸੀਂ ਲੈਨੇ ਆ।
ਪੈਸੇ ਦਾ ਹਮਾ ਸਾਨੂੰ ਦੇ ਯਾਰ ਇਹ।
ਮਿੱਠੂ ਨੂੰ ਦਵਾਈ ਆ, ਮੈਂ ਜਾਣ ਕੇ ਮੈਂ ਦਲਾਲ ਬਣ ਗਿਆ, ਇਹਨੇ ਲੈਣ ਵਾਲਾ ਬਣ ਗਿਆ। ਹਾਂ ਯਾਰ, ਕਿਉਂ ਬਈ ਪ੍ਰੇਮੀਆਂ?
ਉਹ ਪੰਜ ਤਾਂ ਨਾ ਲੈਣਾ ਓਏ।
ਪਾਣੀ ਤਾਂ ਪਿਲਾ ਦਾਂਗੇ ਜੀ।
ਇਹ ਗੇਮ ਗੇਮ
ਨਾਲੇ ਬਾਬੇ
ਭੱਜ ਕੇ ਬਾਬੇ ਦੀ ਟੈਂਕੀ ਭਰ ਲਿਆ
ਘਮਾਤੀ ਗੇਮ।
ਉਹ ਨਾਲੇ ਬਾਬੇ ਨੂੰ ਦੇਈ ਜਾਂਦੇ ਸੀ,
ਉਥੋਂ, ਟੈਂਕੀ ਚੋਂ ਭਰ ਲਿਆ।
ਹਾਂ,
ਨਾਲੇ ਬਾਬੇ ਨੂੰ ਵਿਚਾਰੇ ਨੂੰ ਦੇ ਜਿਹਨੇ ਤੇਰੀ ਖਾਤਰ ਲਈ ਹੈ ਵਿਚਾਰੇ।
ਉਹ ਤੂੰ ਬੜਾ ਓਏ ਯਾਰ, ਇਹ ਮਗਰ ਆਉਂਦਾ, ਇਹ ਡਾਂਗਰੇ ਭਾਵ
ਮੁੱਕਾ ਬਾਬੇ ਨੂੰ ਦਿੱਤੀ ਯਾਰ।
ਮੈਂ ਤਾਂ ਭੈਣ ਜਦੋਂ ਪਹਿਲਾਂ ਖੜਾ
ਯਾਰ।
ਓ ਬਾਪੂ, ਓ ਬਾਪੂ ਟਿਕ ਜਾ, ਓ
ਇੱਥੇ, ਮਗਰ ਨਹੀਂ ਆਇਆ। ਪੁੱਛੋ ਬੰਦੇ ਨੂੰ ਕਿੰਨਾ ਕੁ ਇੰਨੇ ਬੰਦੇ ਤੋਂ
ਮੇਰਾ
ਓਏ ਟਿਕ ਜਾ,
ਪੁੱਛ ਸਕਦੇ
ਬਾਪਾ ਇਹ ਵੱਡੇ ਬਾਪ ਦੇ ਗਿਆ, ਸਾਨੂੰ ਰੋਟੀ ਖਾ ਲੈਣ ਦੇ,
ਕਮਾਲ ਆ ਤੂੰ ਤੇ ਨਾ ਸਾਨੂੰ ਖਾ।
ਨਹੀਂ, ਇਹ ਤਾਂ ਕਹਿੰਦਾ ਖਾਓ, ਅਸੀਂ ਤਾਂ ਕੁਝ ਨਹੀਂ ਕਹਿੰਦੇ।
ਸਾਨੂੰ ਰੋਟੀ ਖਾ ਲੈਣ ਦੇ ਓਏ।
ਓ ਸੰਧਾਰਾ ਤੇਰਾ ਫਾਇਦਾ ਕਰਦਾ ਵੀ ਕੋਈ
ਇਹਨੇ ਦੇ ਗਿਆ, ਸਾਨੂੰ ਰੋਟੀ ਖਾ ਲੈਣ ਦੇ,
ਨਹੀਂ, ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਤੁਹਾਡੀ ਗੱਲ ਤੇ ਗੱਲ ਕਰੀ ਆ ਮੈਂ ਤਾਂ ਕਿਹਾ ਬਈ
ਸਾਨੂੰ ਰੋਟੀ ਖਾ ਲੈਣ, ਸਾਨੂੰ ਰੋਟੀ ਖਾ ਲੈਣ ਤੂੰ।
ਸਾਡੇ ਦਾ ਲੋਕ ਕੋਈ ਲੱਗਣ ਲੱਗ ਯਾਰ।
ਬਾਹਰ ਮਰਦੇ ਲੋਕ ਸਾਡੇ ਤੇ।
ਨਹੀਂ ਕਹਾ।
ਨਾ ਹੁਣ ਆ ਗੇਮ ਘਮਾਤੀ ਆਹ।
ਇਹਦਾ ਇਹਨੂੰ ਦਿੱਤੀ ਬੱਕਰੀ ਲੈ ਕੇ ਯਾਰ।
ਉਹ ਤਾਂ ਯਾਰ ਕਿਸੇ ਲੋਟ ਲੈ ਕੇ ਦੇਤੀ ਦੇਤੀ।
ਅਸੀਂ ਤਾਂ ਕੱਲੇ ਕੱਲੇ ਬੱਕਰੀ ਲੈਣੀ ਹੈ।
ਅੱਛਾ,
ਹਾਂ, ਉਹ ਤੋਂ ਐਂ ਲੈਣੀ ਹੈ ਕੱਲੀ ਉਹ ਤੋਂ ਕੱਲੀ ਕੱਲੀ ਐਂ ਕੱਢਣੀ ਹੈ।
ਅਸੀਂ ਲਿਆ ਕੇ ਸਾਰੇ ਸਾਰੇ ਪਾਣੇ ਕੇ ਵੰਡਣੀ ਹੈ। ਇੱਕ ਜਾਊ ਸ਼ਿੰਗਾਰ ਲਾ ਦੇ।
ਹੂੰ ਆ ਜਾ। ਸਵੇਰੇ ਸਾਨੂੰ ਲੈ ਕੇ ਦੇਤੀ।
ਜਾ ਜਾਇਆ ਉਹਦੇ ਲਵੇ।
ਹਾਂ, ਤੈਨੂੰ ਲੈ ਕੇ ਦਿੱਤੀ ਸੱਚ ਸਵੇਰੇ।
ਹੈਂ, ਇੱਕ ਉਹ ਤੇ ਹੀ ਹੋਰ ਤੋਂ।
ਹਾਂ ਹਾਂ, ਨਾ ਹੋਰ ਤੇ।